ਬਾਬਾ ਜੀ ਦੀ ਪਿਆਰੀ ਸੰਗਤ ਜੀ, ਰਾਧਾ ਸੁਆਮੀ। ਸੰਗਤ ਜੀ, ਅੱਜ ਦੀ ਇਹ ਸਾਖੀ ਵਿੱਚ ਬਾਬਾ ਜੀ ਨੇ ਆਪਣੀ ਸੰਗਤ ਦੇ ਲਈ ਇੱਕ ਖਾਸ ਸੰਦੇਸ਼ ਦਿੱਤਾ ਹੈ। ਸੰਗਤ ਜੀ, ਜਦੋਂ ਅਸੀਂ ਕਿਸੇ ਪੂਰਨ ਗੁਰੂ ਦੀ ਸ਼ਰਨ ਵਿੱਚ ਜਾਂਦੇ ਹਾਂ ਤਾਂ ਫਿਰ ਸਾਨੂੰ ਆਪਣੇ ਗੁਰੂ ਦੇ ਕਹੇ ਹੋਏ ਰਸਤੇ ਉੱਪਰ ਚੱਲਣਾ ਚਾਹੀਦਾ ਹੈ, ਕਿਉਂਕਿ ਗੁਰੂ ਦੇ ਬਿਨਾਂ ਇਸ ਸੰਸਾਰ ਤੋਂ ਸ਼ਕਤੀ ਨਹੀਂ ਮਿਲ ਸਕਦੀ। ਪਰ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਸਤਸੰਗੀ ਹੋਣ ਦੇ ਨਾਲ ਨਾਲ ਪੂਜਾ ਪਾਠ ਵੀ ਕਰਦੇ ਹਨ। ਸਤਸੰਗ ਵਿੱਚ ਤਾਂ ਸਭ ਆਪਣਾ ਸਿਰ ਹਾਂ ਵਿੱਚ ਹਿਲਾ ਦਿੰਦੇ ਹਨ, ਪਰ ਘਰ ਪਹੁੰਚਦੇ ਹੀ ਫਿਰ ਉਹੀ ਪਖੰਡਾਂ ਵਿੱਚ ਪੈ ਜਾਂਦੇ ਹਨ। ਬਾਬਾ ਜੀ ਅਕਸਰ ਸਮਝਾਉਂਦੇ ਹਨ ਕਿ ਸਾਨੂੰ ਕਿਸੇ ਵੀ ਤਰ੍ਹਾਂ ਦੇ ਵਹਿਮਾਂ ਭਰਮਾਂ ਵਿੱਚ ਫਸਣਾ ਨਹੀਂ ਚਾਹੀਦਾ, ਕਿਉਂਕਿ ਵਹਿਮ ਕਰਨ ਨਾਲ ਲਿਖਿਆ ਹੋਇਆ ਨਹੀਂ ਬਦਲਣ ਲੱਗਿਆ। ਸਵਾਲ ਜਵਾਬ ਵਿੱਚ ਕਈ ਵਾਰ ਸੰਗਤ ਬਾਬਾ ਜੀ ਤੋਂ ਸਵਾਲ ਕਰਦੀ ਹੈ ਕਿ ਵੀਰਵਾਰ ਨੂੰ ਨਹੁੰ ਕਿਉਂ ਨਹੀਂ ਕੱਟਣੇ ਚਾਹੀਦੇ? ਕੀ ਬੱਚਿਆਂ ਦਾ ਵਿਆਹ ਕੁੰਡਲੀ ਦੇਖ ਕੇ ਹੀ ਕਰਨਾ ਚਾਹੀਦਾ ਹੈ? ਕੀ ਕਾਂ ਨੂੰ ਰੋਟੀ ਦੇ ਕੇ ਸਾਡੇ ਪੂਰਵਜਾਂ ਦੀ ਭੁੱਖ ਮਰ ਜਾਂਦੀ ਹੈ? ਐਵੇਂ ਦੇ ਅਤੇ ਹੋਰ ਬਹੁਤ ਸਾਰੇ ਸਵਾਲ ਜਵਾਬ ਸੰਗਤ ਜੀ ਬਾਬਾ ਜੀ ਨਾਲ ਕਰਦੇ ਹਨ। ਬਾਬਾ ਜੀ ਹਮੇਸ਼ਾ ਇਹੀ ਸਮਝਾਉਂਦੇ ਹਨ ਕਿ ਸਾਨੂੰ ਵਹਿਮਾਂ ਵਿੱਚ ਨਹੀਂ ਫਸਣਾ ਚਾਹੀਦਾ। ਵਹਿਮ ਕਰਨ ਦੇ ਨਾਲ ਸਾਡੇ ਕਰਮ ਵੀ ਖਤਮ ਨਹੀਂ ਹੋ ਜਾਣਗੇ। ਜੋ ਮਾਲਕ ਨੇ ਲਿਖਿਆ ਹੈ ਉਹ ਤਾਂ ਹੋਣਾ ਹੀ ਹੈ, ਪਰ ਫਿਰ ਵੀ ਅਸੀਂ ਕਿਤੇ ਨਾ ਕਿਤੇ ਇਸ ਤਰ੍ਹਾਂ ਦੇ ਵਹਿਮਾਂ ਵਿੱਚ ਉਲਝੇ ਰਹਿੰਦੇ ਹਾਂ। ਸੰਗਤ ਜੀ, ਅੱਜ ਦੀ ਇਹ ਘਟਨਾ ਸੁਣ ਕੇ ਤੁਹਾਨੂੰ ਪਤਾ ਚੱਲੇਗਾ ਕਿ ਬਾਬਾ ਜੀ ਸਾਨੂੰ ਵਹਿਮਾਂ ਅਤੇ ਪਖੰਡਾਂ ਵਿੱਚੋਂ ਕਿਵੇਂ ਕੱਢ ਕੇ ਭਜਨ ਸਿਮਰਨ ਕਰਨ ਲਈ ਪ੍ਰੇਰਿਤ ਕਰਦੇ ਹਨ। ਇੱਕ ਵਾਰ ਡੇਰੇ ਵਿੱਚ ਮਿੱਟੀ ਦੀ ਸੇਵਾ ਚੱਲ ਰਹੀ ਸੀ ਅਤੇ ਸੇਵਾਦਾਰ ਬੜੀ ਸ਼ਰਧਾ ਨਾਲ ਸੇਵਾ ਕਰ ਰਹੇ ਸਨ। ਉਸੇ ਵਕਤ ਉੱਥੇ ਅਨਾਉਂਸਮੈਂਟ ਕੀਤੀ ਗਈ ਕਿ ਬਾਬਾ ਜੀ ਸੇਵਾਦਾਰਾਂ ਨੂੰ ਦਰਸ਼ਨ ਦੇਣ ਲਈ ਆ ਰਹੇ ਹਨ।
ਇਹ ਸੁਣ ਕੇ ਸਾਰੇ ਸੇਵਾਦਾਰ ਇੱਕ ਲਾਈਨ ਵਿੱਚ ਬੈਠ ਗਏ ਅਤੇ ਬਾਬਾ ਜੀ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੇ। ਕੁਝ ਦੇਰ ਬਾਅਦ ਬਾਬਾ ਜੀ ਉੱਥੇ ਆ ਗਏ ਅਤੇ ਬਾਬਾ ਜੀ ਨੇ ਸੇਵਾਦਾਰਾਂ ਨੂੰ ਦਰਸ਼ਨ ਦਿੱਤੇ। ਇੱਕ ਸੇਵਾਦਾਰ ਭੱਜਦਾ ਹੋਇਆ ਉੱਥੇ ਆਇਆ ਅਤੇ ਲਾਈਨ ਵਿੱਚ ਬੈਠ ਗਿਆ। ਤਾਂ ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਕਿਉਂ ਭਾਈ, ਅੱਜ ਤੂੰ ਲੇਟ ਕਿਵੇਂ ਹੋ ਗਿਆ ਹੈ? ਤਾਂ ਉਹ ਕਹਿਣ ਲੱਗਿਆ ਕਿ ਬਾਬਾ ਜੀ, ਅੱਜ ਮੇਰੀ ਮਾਂ ਦਾ ਸ਼ਰਾਧ ਸੀ, ਤਾਂ ਉਹਨਾਂ ਦੇ ਲਈ ਘਰ ਵਿੱਚ ਪੂਜਾ ਰਖਵਾਈ ਸੀ ਅਤੇ ਪੰਜ ਬਾਹਮਣਾਂ ਨੂੰ ਭੋਜਨ ਕਰਵਾਉਣਾ ਸੀ। ਇਸ ਲਈ ਅੱਜ ਮੈਂ ਸੇਵਾ ਤੇ ਥੋੜ੍ਹੀ ਦੇਰ ਨਾਲ ਪਹੁੰਚਿਆ ਹਾਂ। ਇਹ ਸੁਣ ਕੇ ਬਾਬਾ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ ਕਿ ਭਾਈ, ਸ਼ਰਾਧ ਕੀ ਹੁੰਦੇ ਹਨ? ਸ਼ਰਾਧ ਦਾ ਮਤਲਬ ਵੀ ਪਤਾ ਹੈ? ਤਾਂ ਸੇਵਾਦਾਰ ਕਹਿਣ ਲੱਗਾ ਕਿ ਬਾਬਾ ਜੀ, ਜਦੋਂ ਸਾਡੇ ਬਜ਼ੁਰਗ ਇਸ ਦੁਨੀਆ ਤੋਂ ਚਲੇ ਜਾਂਦੇ ਹਨ ਤਾਂ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਲਈ ਸ਼ਰਾਧ ਕੀਤੇ ਜਾਂਦੇ ਹਨ। ਸ਼ਰਾਧ ਵਿੱਚ ਅਸੀਂ ਆਪਣੇ ਬਜ਼ੁਰਗਾਂ ਦੇ ਲਈ ਰੋਟੀ ਪਹੁੰਚਾਉਂਦੇ ਹਾਂ। ਅਸੀਂ ਬਾਹਮਣਾਂ ਨੂੰ ਰੋਟੀ ਖਵਾਉਂਦੇ ਹਾਂ ਅਤੇ ਕਾਂ ਨੂੰ ਵੀ ਰੋਟੀ ਦਿੰਦੇ ਹਾਂ। ਐਵੇਂ ਕਰਨ ਨਾਲ ਸਾਡੇ ਪੂਰਵਜਾਂ ਦੀ ਭੁੱਖ ਸ਼ਾਂਤ ਹੋ ਜਾਂਦੀ ਹੈ। ਤਾਂ ਇਹ ਸੁਣ ਕੇ ਬਾਬਾ ਜੀ ਹੱਸ ਪਏ ਅਤੇ ਕਹਿਣ ਲੱਗੇ ਕਿ ਐਵੇਂ ਕਰਨ ਦੇ ਨਾਲ ਉਹਨਾਂ ਨੂੰ ਰੋਟੀ ਪਹੁੰਚ ਜਾਂਦੀ ਹੈ? ਤਾਂ ਸੇਵਾਦਾਰ ਕਹਿਣ ਲੱਗਾ ਕਿ ਬਾਬਾ ਜੀ, ਇਹ ਤਾਂ ਪਤਾ ਨਹੀਂ, ਐਵੇਂ ਮੰਨਿਆ ਜਾਂਦਾ ਹੈ। ਤਾਂ ਬਾਬਾ ਜੀ ਬੋਲਣ ਲੱਗੇ ਕਿ ਬੇਟਾ, ਜੇਕਰ ਅਸੀਂ ਆਪਣੇ ਬਜ਼ੁਰਗਾਂ ਨੂੰ ਜਿਉਂਦੇ ਜੀ ਸੇਵਾ ਕਰ ਲਵਾਂਗੇ ਤਾਂ ਉਹਨਾਂ ਨੂੰ ਰੋਟੀ ਦੇ ਦੇਵਾਂਗੇ, ਤਾਂ ਉਹਨਾਂ ਦੇ ਮਰਨ ਦੇ ਬਾਅਦ ਇਹ ਸਭ ਕੁਝ ਕਰਨ ਦੀ ਲੋੜ ਨਹੀਂ ਪੈਂਦੀ। ਭੁੱਖ ਦਾ ਸੰਬੰਧ ਤਾਂ ਸਰੀਰ ਨਾਲ ਹੁੰਦਾ ਹੈ। ਜਦੋਂ ਸਰੀਰ ਹੀ ਮਿੱਟੀ ਵਿੱਚ ਮਿਲਾ ਦਿੱਤਾ ਜਾਂਦਾ ਹੈ, ਫਿਰ ਕਿਵੇਂ ਦੀ ਭੁੱਖ? ਅਤੇ ਜਿਉਂਦੇ ਜੀ ਤਾਂ ਅਸੀਂ ਆਪਣੇ ਬਜ਼ੁਰਗਾਂ ਨੂੰ ਪੁੱਛਦੇ ਤੱਕ ਨਹੀਂ। ਜਦੋਂ ਉਹ ਚਲੇ ਜਾਂਦੇ ਹਨ ਤਾਂ ਅਸੀਂ ਬਾਹਮਣਾਂ ਨੂੰ ਬੁਲਾ ਕੇ ਭੋਜਨ ਕਰਵਾਉਂਦੇ ਹਾਂ। ਕਿਸੇ ਨੂੰ ਭੋਜਨ ਕਰਵਾਉਣਾ ਗਲਤ ਨਹੀਂ ਹੈ। ਇਹ ਇੱਕ ਪੁੰਨ ਦਾ ਕੰਮ ਹੈ। ਬਾਹਮਣ ਖਾਣਗੇ ਜਾਂ ਕਾਂ ਖਾਏਗਾ ਤਾਂ ਇਹ ਭੋਜਨ ਪਖੰਡ ਦੇ ਇਹ ਭੋਜਨ ਬਜ਼ੁਰਗਾਂ ਤੱਕ ਪਹੁੰਚ ਜਾਵੇਗਾ। ਇਹ ਸੋਚ ਬਿਲਕੁਲ ਗਲਤ ਹੈ। ਇਹ ਸਿਰਫ ਪਖੰਡ ਦੇ ਇਲਾਵਾ ਹੋਰ ਕੁਝ ਨਹੀਂ। ਤਾਂ ਸੇਵਾਦਾਰ ਕਹਿਣ ਲੱਗਾ ਕਿ ਬਾਬਾ ਜੀ, ਰੀਤ ਤਾਂ ਪਿੱਛੋਂ ਤੋਂ ਹੀ ਚੱਲਦੀ ਆ ਰਹੀ ਹੈ, ਅਸੀਂ ਤਾਂ ਬਸ ਉਸ ਨੂੰ ਚਲਾ ਰਹੇ ਹਾਂ। ਬਾਬਾ ਜੀ ਕਹਿਣ ਲੱਗੇ ਕਿ ਸਾਡੇ ਲੋਕ ਡਰ ਕੇ ਇਹ ਸਭ ਕੁਝ ਕਰਦੇ ਹਨ ਕਿ ਜੇਕਰ ਸ਼ਰਾਧ ਨਾ ਕੀਤਾ ਤਾਂ ਮਰਨ ਵਾਲਿਆਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਡਰ ਦੇ ਕਾਰਨ ਇਹ ਰਿਵਾਜ ਸ਼ੁਰੂ ਹੋ ਗਏ। ਬਜ਼ੁਰਗਾਂ ਨੂੰ ਜਿਉਂਦੇ ਜੀ ਤਾਂ ਪੁੱਛਦੇ ਨਹੀਂ ਸਨ ਅਤੇ ਮਰਨ ਤੋਂ ਬਾਅਦ ਉਹਨਾਂ ਨੂੰ ਰੋਟੀ ਖਵਾਉਣ ਵਾਲੇ, ਇਹ ਸਭ ਪਖੰਡ ਹੀ ਹਨ। ਇਸ ਲਈ ਉਹ ਸੋਚਦੇ ਹਨ ਕਿ ਉਹ ਭੂਤ ਪ੍ਰੇਤ ਬਣ ਕੇ ਸਾਨੂੰ ਕਿਤੇ ਨੁਕਸਾਨ ਨਾ ਪਹੁੰਚਾਉਣ, ਇਸ ਲਈ ਇਹਨਾਂ ਰਿਵਾਜਾਂ ਨੂੰ ਚਲਾ ਰਹੇ ਹਨ। ਸੇਵਾਦਾਰ ਨੇ ਕਿਹਾ ਕਿ ਬਾਬਾ ਜੀ, ਮੈਂ ਕੁਝ ਸਮਝ ਨਹੀਂ ਰਿਹਾ ਕਿ ਤੁਸੀਂ ਕੀ ਕਹਿ ਰਹੇ ਹਨ ਕਿ ਉਹ ਭੂਤ ਪ੍ਰੇਤ ਬਣ ਕੇ ਸਾਨੂੰ ਕਿਤੇ ਨੁਕਸਾਨ ਨਾ ਪਹੁੰਚਾਉਣ, ਇਸ ਲਈ ਇਹਨਾਂ ਰਿਵਾਜਾਂ ਨੂੰ ਚਲਾ ਰਹੇ ਹਨ। ਸੇਵਾਦਾਰ ਨੇ ਕਿਹਾ ਕਿ ਬਾਬਾ ਜੀ, ਮੈਂ ਕੁਝ ਸਮਝ ਨਹੀਂ ਰਿਹਾ ਕਿ ਤੁਸੀਂ ਕੀ ਕਹਿ ਰਹੇ ਹੋ। ਤਾਂ ਬਾਬਾ ਜੀ ਨੇ ਕਿਹਾ ਕਿ ਉੱਥੇ ਖੜ੍ਹੇ ਸਾਰੇ ਸੇਵਾਦਾਰਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਛੋਟੀ ਜਿਹੀ ਘਟਨਾ ਸੁਣਾਈ ਹੈ। ਬਾਬਾ ਜੀ ਨੇ ਕਿਹਾ ਕਿ ਇੱਕ ਵਾਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਆਪਣੀਆਂ ਉਦਾਸੀਆਂ ਦੇ ਵਕਤ ਹਰਿਦੁਆਰ ਜਾ ਪਹੁੰਚੇ ਅਤੇ ਉੱਥੇ ਦਾ ਨਜ਼ਾਰਾ ਦੇਖ ਕੇ ਗੁਰੂ ਨਾਨਕ ਦੇਵ ਜੀ ਬੜੇ ਹੈਰਾਨ ਹੋ ਗਏ। ਉੱਥੇ ਲੋਕ ਗੰਗਾ ਵਿੱਚ ਉਤਰ ਕੇ ਇੱਕ ਛੋਟਾ ਜਿਹਾ ਭਾਂਡਾ ਪਾਣੀ ਦਾ ਭਰਦੇ ਅਤੇ ਪੂਰਬ ਦੇ ਵੱਲ ਪਾਣੀ ਦੇਣ ਲੱਗ ਜਾਂਦੇ। ਤਾਂ ਗੁਰੂ ਨਾਨਕ ਦੇਵ ਜੀ ਨੇ ਉੱਥੇ ਖੜ੍ਹੇ ਇੱਕ ਪੰਡਿਤ ਨੂੰ ਇਸ ਦਾ ਕਾਰਨ ਪੁੱਛਿਆ, ਸਭ ਕੀ ਹੋ ਰਿਹਾ ਹੈ? ਪੰਡਿਤ ਨੇ ਦੱਸਿਆ ਕਿ ਇਹ ਸਭ ਆਪਣੇ ਪਿੱਤਰਾਂ ਦੀ ਪੂਜਾ ਕਰ ਰਹੇ ਹਨ, ਆਪਣੇ ਪਿੱਤਰਾਂ ਨੂੰ ਜਲ ਚੜ੍ਹਾ ਰਹੇ ਹਨ, ਇਸ ਕਾਰਨ ਉਹ ਉੱਥੇ ਪਿਆਸੇ ਨਹਾ ਰਹੇ ਹਨ। ਇਹ ਦੇਖ ਕੇ ਗੁਰੂ ਨਾਨਕ ਦੇਵ ਜੀ ਗੰਗਾ ਵਿੱਚ ਉਤਰੇ ਅਤੇ ਇੱਕ ਭਾਂਡੇ ਵਿੱਚ ਪਾਣੀ ਭਰ ਕੇ ਪੂਰਬ ਵੱਲ ਨਹੀਂ, ਬਲਕਿ ਪੱਛਮ ਦਿਸ਼ਾ ਦੇ ਵੱਲ ਪਾਣੀ ਦੇਣ ਲੱਗ ਪਏ। ਤਾਂ ਉੱਥੇ ਖੜ੍ਹੇ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਪਾਣੀ ਨੂੰ ਤੁਸੀਂ ਗਲਤ ਦਿਸ਼ਾ ਵਿੱਚ ਦੇ ਰਹੇ ਹੋ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਨਹੀਂ, ਮੈਂ ਠੀਕ ਦਿਸ਼ਾ ਵਿੱਚ ਪਾਣੀ ਦੇ ਰਿਹਾ ਹਾਂ। ਮੇਰੇ ਖੇਤ ਇਸੀ ਦਿਸ਼ਾ ਵਿੱਚ ਹਨ। ਮੇਰੇ ਪਿੰਡ ਵਿੱਚ ਸੋਕਾ ਪਿਆ ਹੋਇਆ ਹੈ, ਉੱਥੇ ਮੀਂਹ ਨਹੀਂ ਪਿਆ, ਇਸ ਲਈ ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ। ਤਾਂ ਇਹ ਦੇਖ ਕੇ ਉੱਥੇ ਖੜ੍ਹੇ ਲੋਕ ਹੱਸਣ ਲੱਗ ਪਏ ਕਿ ਪਾਗਲਾਂ ਦੀ ਤਰ੍ਹਾਂ ਗੱਲਾਂ ਕਰ ਰਿਹਾ ਹੈ, ਐਵੇਂ ਕਿਵੇਂ ਖੇਤਾਂ ਤੱਕ ਪਾਣੀ ਪਹੁੰਚ ਜਾਵੇਗਾ। ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਤੁਸੀਂ ਵੀ ਤਾਂ ਇਹੀ ਸਭ ਕੁਝ ਕਰ ਰਹੇ ਹੋ। ਇਸ ਤਰ੍ਹਾਂ ਕਰਨ ਨਾਲ ਆਪਣੇ ਮਰੇ ਹੋਏ ਬਜ਼ੁਰਗਾਂ ਨੂੰ ਪਾਣੀ ਭੇਜ ਰਹੇ ਹੋ। ਮੇਰੇ ਖੇਤ ਤਾਂ ਕੇਵਲ ਕੁਝ ਹੀ ਦੂਰੀ ਤੇ ਹਨ, ਪਰ ਜਿਨ੍ਹਾਂ ਲੋਕਾਂ ਨੂੰ ਤੁਸੀਂ ਪਾਣੀ ਦੇ ਰਹੇ ਹੋ, ਉਹ ਤਾਂ ਇਸ ਦੁਨੀਆ ਵਿੱਚ ਵੀ ਨਹੀਂ ਹਨ। ਜਦੋਂ ਤੁਹਾਡਾ ਪਾਣੀ ਉੱਥੇ ਤੱਕ ਪਹੁੰਚ ਸਕਦਾ ਹੈ, ਤਾਂ ਮੇਰਾ ਪਾਣੀ ਮੇਰੇ ਖੇਤਾਂ ਤੱਕ ਕਿਉਂ ਨਹੀਂ ਪਹੁੰਚ ਸਕਦਾ? ਇਹ ਸੁਣ ਕੇ ਉੱਥੇ ਖੜ੍ਹੇ ਲੋਕ ਬੜੇ ਹੈਰਾਨ ਹੋਏ। ਉਹਨਾਂ ਲੋਕਾਂ ਦੀਆਂ ਨਜ਼ਰਾਂ ਝੁਕ ਗਈਆਂ ਅਤੇ ਉਹ ਸਮਝ ਗਏ ਇਹ ਸਭ ਕੇਵਲ ਪਖੰਡ ਹਨ। ਤਾਂ ਇਸ ਛੋਟੀ ਜਿਹੀ ਸਾਖੀ ਨੂੰ ਸੁਣਾਉਣ ਤੋਂ ਬਾਅਦ ਬਾਬਾ ਜੀ ਨੇ ਸੇਵਾਦਾਰ ਨੂੰ ਕਿਹਾ ਕਿ ਜਿਉਂਦੇ ਜੀ ਕੀਤੀ ਹੋਈ ਸੇਵਾ ਤੋਂ ਵੱਧ ਕੇ ਹੋਰ ਕੁਝ ਨਹੀਂ ਹੁੰਦਾ। ਜੇਕਰ ਅਸੀਂ ਆਪਣੇ ਬਜ਼ੁਰਗਾਂ ਨੂੰ ਜਿਉਂਦੇ ਜੀ ਸੁੱਖ ਨਹੀਂ ਦੇ ਸਕਦੇ, ਤਾਂ ਉਹਨਾਂ ਦੇ ਮਰਨ ਤੋਂ ਬਾਅਦ ਇਹ ਪਖੰਡ ਕਿਸ ਲਈ ਕਰਦੇ ਹਾਂ? ਇਸ ਲਈ ਆਪਣੇ ਬਜ਼ੁਰਗਾਂ ਦੀ ਆਖਰੀ ਸਾਹ ਤੱਕ ਸੇਵਾ ਕਰਨੀ ਚਾਹੀਦੀ ਹੈ। ਜਿਉਂਦੇ ਜੀ ਉਹਨਾਂ ਨੂੰ ਪਾਣੀ ਪੁੱਛੋ। ਬਜ਼ੁਰਗਾਂ ਦੇ ਦਿਲਾਂ ਵਿੱਚ ਆਸ਼ੀਰਵਾਦ ਤਾਂ ਜਿਉਂਦੇ ਜੀ ਹੀ ਨਿਕਲ ਜਾਂਦਾ ਹੈ। ਮਰਨ ਤੋਂ ਬਾਅਦ ਕਿੰਨੇ ਵੀ ਸ਼ਰਾਧ ਕਰ ਲਵੋ, ਕੁਝ ਹਾਸਲ ਨਹੀਂ ਹੋਵੇਗਾ। ਸੰਗਤ ਜੀ, ਅਸੀਂ ਲੋਕ ਬਾਬਾ ਜੀ ਦੇ ਕਿੰਨੇ ਵੀ ਸਤਸੰਗ ਸੁਣ ਚੁੱਕੇ ਹਾਂ, ਪਰ ਫਿਰ ਵੀ ਅਸੀਂ ਛੋਟੀ ਜਿਹੀ ਗੱਲ ਸਮਝ ਨਹੀਂ ਸਕਦੇ ਕਿ ਇਹਨਾਂ ਪਖੰਡਾਂ ਵਿੱਚ ਫਸ ਜਾਂਦੇ ਹਾਂ। ਸਤਸੰਗ ਵਿੱਚ ਤਾਂ ਅਸੀਂ ਹਾਂ ਵਿੱਚ ਸਿਰ ਹਿਲਾ ਦਿੰਦੇ ਹਾਂ, ਪਰ ਜਿਵੇਂ ਹੀ ਘਰ ਪਹੁੰਚਦੇ ਹਾਂ, ਫਿਰ ਦੁਬਾਰਾ ਇਹਨਾਂ ਵਹਿਮਾਂ ਵਿੱਚ ਫਸ ਜਾਂਦੇ ਹਾਂ। ਅੱਜ ਤਾਂ ਮੰਗਲਵਾਰ ਹੈ, ਅੱਜ ਇਹ ਕੰਮ ਨਹੀਂ ਕਰਨਾ। ਅੱਜ ਵੀਰਵਾਰ ਹੈ, ਅੱਜ ਇਹ ਕੰਮ ਨਹੀਂ ਕਰਨਾ। ਅੱਜ ਸ਼ਨੀਵਾਰ ਹੈ, ਅੱਜ ਇਹ ਕੰਮ ਨਹੀਂ ਕਰਨਾ। ਸੰਗਤ ਜੀ, ਜਦੋਂ ਅਸੀਂ ਇੱਕ ਪੂਰਨ ਗੁਰੂ ਦੀ ਸ਼ਰਨ ਲੈ ਲਈ ਹੈ, ਤਾਂ ਸਾਨੂੰ ਭਜਨ ਸਿਮਰਨ ਨੂੰ ਸਭ ਤੋਂ ਪਹਿਲਾਂ ਅਤੇ ਸਭ ਤੋਂ ਉੱਪਰ ਰੱਖਣਾ ਚਾਹੀਦਾ ਹੈ। ਫਾਲਤੂ ਦੇ ਵਹਿਮਾਂ ਵਿੱਚ ਨਹੀਂ ਉਲਝਣਾ ਚਾਹੀਦਾ। ਰਾਧਾ ਸੁਆਮੀ।